ਅਸੀਂ ਹੁਣ ਦੁਬਾਰੇ ਛੱਡੋਗੇ, ਅਸੀਂ ਐਸਪੀ ਦੇ ਲੈਟਰ ਦੇਵਾਂਗੇ ਦੁਬਾਰੇ ਵੀ ਅਸੀਂ ਫੜਾਏ ਸੀ, ਉਹਨਾਂ ਨੇ ਛੱਡਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ। ਇਸ ਵਕਤ ਪਿੰਡ ਮਲੜੀ, ਜ਼ਿਲ੍ਹਾ ਸਿਰਸਾ ਦੇ ਵਿੱਚ ਖੜ੍ਹੇ ਹਾਂ, ਤਾਂ ਤੁਹਾਨੂੰ ਦਿਖਾ ਰਿਹਾ ਕਿ ਪਿੰਡ ਮਲੜੀ ਦੇ ਵਿੱਚ ਇੱਕ ਡੇਰਾ ਬਾਬਾ ਪਿੰਜੂਆਂ ਵਾਲੇ ਦੇ ਨਾਂ ਤੇ ਬਣਿਆ ਹੋਇਆ, ਜਿਹਦੀ ਪੂਰੇ ਇਲਾਕੇ ਦੇ ਵਿੱਚ ਪੂਰੀ ਮੰਨਤਾ ਹੈ। ਵੇਖ ਸਕਦੇ ਹੋ, ਆਹ ਡੇਰੇ ਦੀਆਂ ਮੈਂ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਵਿਖਾ ਰਿਹਾ। ਤਾਂ ਇਸ ਦੇ ਨਾਲ ਹੀ ਪਿਛਲੇ ਸਾਲ ਪਿੰਡ ਦੇ ਹੀ ਨੌਜਵਾਨਾਂ ਦੇ ਵੱਲੋਂ ਪਿੰਡ ਦੇ ਸਹਿਯੋਗ ਦੇ ਨਾਲ ਇੱਕ ਹਨੂਮਾਨ ਦਾ ਜਿਹੜਾ ਮੰਦਿਰ ਬਣਾਇਆ ਗਿਆ ਸੀ, ਆਹ ਵੇਖ ਸਕਦੇ ਹੋ। ਪਰ ਇੱਥੇ ਆਏ ਦਿਨ ਪਿੰਡ ਦੇ ਹੀ ਅ, ਕੁਝ ਨੌ ਮਜ਼੍ਹਬੀ ਸਿੱਖਾਂ ਦੇ ਮੁੰਡੇ ਨੇ ਜਿਹੜੇ ਆਏ ਦਿਨ ਇੱਥੇ ਚੋਰੀ ਕਰਦੇ ਬਹੁਤ ਵਾਰ ਫੜੇ ਗਏ ਆ। ਉਹਨਾਂ ਦੀਆਂ ਵੀਡੀਓ ਵੀ ਵਾਇਰਲ ਹੋਈਆਂ ਨੇ, ਉਹਨਾਂ ਨੂੰ ਅ, ਪੁਲਿਸ ਦੇ ਹਵਾਲੇ ਵੀ ਕੀਤਾ ਗਿਆ ਸੀ, ਉਹਨਾਂ ਦੇ ਵੱਲੋਂ ਮਾਫੀਆਂ ਵੀ ਮੰਗੀਆਂ ਗਈਆਂ ਸੀ, ਪਰ ਫਿਰ ਵੀ ਉਹ ਬਾਜ਼ ਨਹੀਂ ਆਉਂਦੇ ਆਪਦੀਆਂ ਹਰਕਤਾਂ ਤੋਂ। ਮੰਗਲਵਾਰ ਵਾਲੀ ਰਾਤ ਫਿਰ ਉਹਨਾਂ ਨੇ ਇੱਥੇ ਇਸ ਡੇਰੇ ਦੇ ਵਿੱਚ ਚੋਰੀ ਕੀਤੀ ਹੈ ਦੋਨੇ ਭਰਾਵਾਂ ਨੇ। ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਨਾਲ ਦੀ ਨਾਲ। ਕੈਮਰੇ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਕੈਦ ਹੋਈਆਂ ਨੇ। ਚੋਰੀ ਕਰਨ ਤੋਂ ਬਾਅਦ ਉਹਨਾਂ ਨੇ ਜਿਹੜਾ ਕੈਮਰਾ ਉਹ ਵੀ ਤੋੜਿਆ।
ਅਸੀਂ ਉਸ ਦਿਨ ਹੀ ਆਏ।
ਸੋ ਇਹ ਪਿੰਡ ਮਲੜੀ ਦਾ ਡੇਰਾ, ਡੇਰਾ ਬਾਬਾ ਪੇਂਜੂਆਂ ਵਾਲਾ, ਮੈਂ ਤੁਹਾਨੂੰ ਦਿਖਾ ਰਿਹਾ।
ਉਹ ਇਕੱਠੇ ਆਏ ਆ, ਉਹ ਕਾਲਾ ਮਿੰਟਾਂ ਦੇ ਗੈਪ। ਹੁਣ ਬਸ ਧੱਕੇ ਹੀ ਚੱਕਿਆ ਫਾਨੇ ਨੂੰ, ਉਹਦਾ ਫੇਰ ਹੀ ਨਹੀਂ ਕੰਮ।
ਡੱਕਾ ਚੱਕਿਆ।
ਆਈ ਤੋਰ ਤੋਂ ਮੈਂ ਕਿਹਾ ਇਹਦਾ ਬਣੀ ਹੈ ਯਾਰ ਬੰਦੇ ਦਾ ਤੋਰ। ਹੁਣ ਤੇਰੀ ਤੋਰ ਦਾ ਪਤਾ ਹੀ ਸਾਨੂੰ ਵੀ ਕਿਵੇਂ ਤੁਰਦਾ ਚੱਕਿਆ ਜਾ ਕਰਦਾ।
ਹਾਂ, ਉਹੀ ਹੈ।
ਦੋਨੇ ਭਰਾਵਾਂ ਨੇ ਇੱਕੇ ਦਿਨ ਚੋਰੀ ਕੀਤੀ ਹੈ।
ਮੂੰਹ ਵੀ ਇਹਦਾ ਤਾਂ ਮਾਰ ਕੇ।
ਹੈਲੋ,
ਨਾਲੇ ਦੇ- ਵੇਖ ਰਿਹਾ ਪਿੱਛੇ ਵੀ ਕੋਈ ਆਉਂਦਾ ਤਾਂ ਨਹੀਂ।
ਕਿਵੇਂ ਸੀ?
ਟਾਈਮ ਵੀ ਦਿਖਾ ਦੇ, ਨੌ ਵੱਜ ਕੇ ਛੇ ਮਿੰਟ।
ਕੱਢ ਕੇ ਪੈਸੇ ਪਾਈ ਜਾਂਦਾ ਨਾਲ ਦੀ ਨਾਲ ਜੇਬ 'ਚ।
ਹੂੰ। ਮਗਰ ਵੀ ਦੇਖ ਲੈ ਕੋਈ ਆਣਾ ਵੇ।
ਹੂੰ। ਭੱਜ ਗਿਆ ਕੱਢ ਕੇ।
ਉਹ ਚੱਕ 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 ਚੱਕੋ।
ਹੂੰ।
ਮਾੜਾ ਸਲੋ ਸਲੋ ਮੋਸ਼ਨ ਚੱਲੂਗਾ ਖੜ ਜਾ। ਵੱਡੀ ਕਰਾਂ ਇਕੱਲੇ ਦੀ, ਇਕੱਲੇ ਦੀ ਕਰਾਂ ਫੋਟੋ, ਇਕੱਲੇ ਦੀ ਵਧੀਆ ਸਾਫ ਹੋ ਜਾਊ।
ਕੱਲੇ।
ਉਹ ਗੋਲੂ ਦੀ ਚਾਲ ਦਾ ਹੀ ਪਤਾ ਲੱਗ ਗਿਆ ਮੈਂ। ਹੁਣ ਦੂਜਾ ਕੈਮਰਾ ਲਾਇਆ।
ਤੇ ਹੁਣ ਅੰਦਰ ਗਿਆ।
ਹੂੰ।
ਇਹ ਸਮਾਧ ਚ ਆ ਗਿਆ।
ਉਹ ਆ ਗਿਆ।
ਹਾਂ, ਦੇਖ,
ਡੱਬੀ ਵੀ ਕੀ ਲਾਇਆ ਇੱਥੇ?
ਡੱਬੀ ਨਾਲ ਅੱਗ ਬੁਝਾ ਮਚਾ ਕੇ ਦੇਖੀ ਆ ਵੀ ਪੈਸੇ ਕਿੱਧਰ ਗਏ। ਫੋਨ ਤਾਂ ਹੈ ਨਹੀਂ ਕੋਲ।
ਦੂਜਾ ਕਿਹੜੇ ਪਾਸੇ, ਦੂਜਾ ਕਿੱਥੋਂ ਆਊਗਾ?
ਦੂਜਾ ਵੀ ਦਿਖਾ ਕਰੇ ਕਰਦਾ, ਪੌਜ਼ ਕਰੀ ਕੱਲੇ।
ਇਹ- ਇਹਨੂੰ ਕਵਰ ਕਰਨਾ ਸਾਰੇ ਨੂੰ। ਉਹ ਕੱਢ ਕੇ ਪੈਸੇ ਪਾ ਲਏ, ਉਹ ਪਾ ਲਏ ਪੈਸੇ। ਡੱਕੇ ਨਾਲ ਪੈਸੇ ਕੱਢੀ ਜਾਂਦਾ ਹੈ।
ਹੂੰ।
ਉਹ ਉਹ ਪਾ ਲਏ ਪਏ, ਹੋਰ ਪਾ ਲਏ ਪੈਸੇ ਉਹਦੇ।
ਉਹਦੇ ਪਿੱਛੇ ਜਾਓ, ਇਹ ਜੇਬਾਂ ਦਾ ਫੜੇ ਨਾ ਜਾਗੇ।
ਹੂੰ। ਚਾਨਣ ਕਰਕੇ ਦੇਖਦਾ। ਇਹ ਹੁਣ ਕੈਮਰਾ ਤੋੜੂਗਾ।
ਹਾਂ, ਹੁਣ ਕਿਹੜਾ ਦੇਖਦਾ ਵੀ ਕੋਈ ਬੰਦਾ ਬਾਹਰ ਆ ਗਿਆ ਵੇ।
ਇਹ
ਮੈਂ ਕਿਹਾ ਤੂੰ ਉਹਨਾਂ ਨੂੰ ਨੋਟਾਂ ਨੂੰ ਅੱਗ ਲਾ ਦੇ ਪਰ।
ਚੈੱਕ ਕਰਦਾ ਵੀ ਪੈਸੇ ਹੈਗੇ ਕਿ ਨਹੀਂ ਗੱਲੇ 'ਚ ਹੋਰ।
ਹਾਂ,
ਇਹ ਹੁਣ ਕੈਮਰਾ ਤੋੜੂਗਾ। ਇਹ ਆਹ ਦੇਖ।
ਇਹਨੂੰ ਆਈ ਤੋਂ ਪਤਾ ਲੱਗਿਆ ਤਾਰ ਤੋਂ ਵੀ ਅੱਗੇ ਕੈਮਰਾ
ਇਹ ਇਹ ਤੋੜਤਾ, ਉਹ ਤੋੜ, ਇੱਥੇ ਕੈਮਰਾ ਤੋੜਤਾ।
ਬਾਬੇ ਵਾਲੇ ਪੈਰ ਧਰ।
ਆ ਬਾਈ, ਕੀ ਨਾਂ ਹੈ?
ਸੁਰਜੀਤ ਬਾਈ।
ਸਰਜੀਤ, ਕੀ ਮਸਲਾ ਹੋਇਆ?
ਇਹ ਬਾਈ ਯਾਰ ਹਰ ਵਾਰੀ, ਬਹੁਤ ਵਾਰੀ ਇਹਨਾਂ ਨੇ ਚੋਰੀਆਂ ਕਰੀਆਂ ਸਾਡੇ ਪਿੰਡੋਂ, ਬੱਕਰੇ ਬੁੱਕਰੇ ਹੋਰ ਛੋਟੇ ਮੋਟੇ ਚੋਰੀਆਂ ਕਰਦੇ ਰਹਿੰਦੇ ਆ। ਪਿੰਡ ਵਾਲੇ ਥਾਣੇ ਵਗ ਜਾਂਦੇ ਆ, ਥਾਣੇ ਜਾ ਕੇ ਉਹ ਕਹਿੰਦੇ ਵੀ ਅਸੀਂ ਕੀ ਕਰਗੇ, ਥੋੜਾ ਮੋਟਾ ਪਰਚਾ ਦਰਜ ਕਰ ਦਿੰਦੇ ਆ, ਉਹ ਜ਼ਮਾਨਤ ਕਰਾ ਕੇ ਵਾਪਸ ਆ ਜਾਂਦੇ ਆ। ਅਸੀਂ ਕੈਮਰੇ ਲਾਏ ਹੋਏ ਸੀ, ਹੁਣ ਕੈਮਰਿਆਂ 'ਚ ਵੀ ਆ ਗਏ ਇਹ ਬਾਈ। ਠੀਕ ਹੈ, ਹੁਣ ਦੇਖਦੇ ਆ ਅੱਗੇ ਕਾਰਵਾਈ ਕੀ ਕਰਦੇ ਆ, ਸਾਡੀ ਪੰਚਾਇਤ ਕੀ ਕਹਿੰਦੀ ਆ, ਤੇ ਅਸੀਂ ਬੰਦੇ ਇਕੱਠੇ ਕਰਦੇ ਆ। ਤੇ ਉਹਦੇ ਪਿਓ ਨੂੰ ਬੁਲਾਇਆ ਸੀ, ਉਹਦਾ ਪਿਓ ਕਹਿੰਦਾ ਮੈਂ ਆਉਂਦਾ ਨਹੀਂ।
ਐਦੋਂ ਪਹਿਲਾਂ ਕਿੰਨੀਆਂ ਕੁ ਚੋਰੀਆਂ ਹੋ ਗਈਆਂ?
ਬਹੁਤ ਚੋਰੀਆਂ ਕਰੀਆਂ ਬਾਈ ਇਹਨਾਂ ਨੇ,
ਕਿੰਨੀਆਂ, ਕਿਹੜੀਆਂ ਕਿਹੜੀਆਂ ਚੋਰੀਆਂ ਚ ਨਾ ਹੈ?
ਤੇ ਘੱਟੋ ਘੱਟ ਬਹੁਤ ਬੱਕਰੇ ਬੁੱਕਰੇ ਚੋਰੀ ਕਰਿਆ, ਹੋਰ ਗੱਲੇ ਗੁੱਲੇ ਇੱਥੇ ਬਹੁਤ ਵਾਰੀ, ਤੇ ਫੋਨ ਫੋਨ ਵੀ ਬਹੁਤ ਚੋ- ਚੋਰੀ ਕਰਿਆ ਬਾਈ। ਜਿਹਦੇ ਕੋਲ ਸਾਡੇ ਕੋਲ ਬੰਦੇ ਵੀ ਆ, ਤੇ ਉਹ ਬੰਦੇ ਕਹੋਗੇ ਤਾਂ ਆਪਾਂ ਬੁਲਾ ਵੀ ਸਕਦੇ ਆ ਬਾਈ।
ਕੈਮਰੇ ਦੇ ਵਿੱਚ ਵੀ ਰਿਕਾਰਡ ਹੋਇਆ ਹੈ?
ਹਾਂਜੀ ਹਾਂਜੀ, ਕੈਮਰੇ ਵਿੱਚ ਵੀ ਰਿਕਾਰਡ ਹੋਇਆ ਜੀ, ਸਾਡੇ ਕੋਲ ਰਿਕਾਰਡ ਆ, ਵਿਦ ਰਿਕਾਰਡ ਆ, ਵੀਡੀਓ ਬਣੀ ਆ ਤੇ ਬਣਾ ਕੇ ਰੱਖ ਰੱਖੀ ਆ।
ਠੀਕ।
ਠੀਕ।